ਅੱਜ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਦੀ ਨਗਰੀ ਤੋਂ ਇੱਕ ਸਿੱਖ ਯਾਤਰਾ ਕਰਦਾ ਕਰਦਾ ਭੁੱਚੋਂ ਪਿੰਡ ਵਿੱਚ ਆਇਆ। ਰਾਤ ਪਈ ਹੈ ਤੇ ਉਸ ਸਿੱਖ ਨੇ ਪੁੱਛਿਆ, ਅੱਗੋਂ baba aadam ਜੀ ਮਿਲ ਪਏ ਤੇ ਪੁੱਛਿਆ ਵੀ ਬਜ਼ੁਰਗੋ, ਮੈਂ ਰਾਤ ਕੱਟਣੀ ਹੈ, ਕੋਈ ਧਰਮਸ਼ਾਲਾ ਹੈ? ਤੇ ਉਹ baba aadam ਕਹਿਣ ਲੱਗਾ, ਧਰਮਸ਼ਾਲਾ ਤੇ ਨਹੀਂ, ਪਰ ਤੂੰ ਕੌਣ ਹੈ? ਕਹਿੰਦਾ ਜੀ ਮੈਂ ਗੁਰੂ ਰਾਮਦਾਸ ਮਹਾਰਾਜ ਦਾ ਸਿੱਖ ਹਾਂ, ਮੈਂ ਯਾਤਰਾ ਕਰਕੇ ਆਇਆ। ਤੇ baba aadam ਕਹਿਣ ਲੱਗੇ, ਤੂੰ ਗੁਰੂ ਰਾਮਦਾਸ ਦਾ ਸਿੱਖ ਹੈ ਤੇ ਆ ਫਿਰ ਤੂੰ ਮੇਰੇ ਘਰ, ਮੈਨੂੰ ਸੇਵਾ ਦਾ ਮੌਕਾ ਦੇ, ਮੈਂ ਤੇਰੀ ਸੇਵਾ ਕਰਦਾ। ਤੇ ਬਾਬੇ ਆਦਮ ਉਸ ਸਿੱਖ ਨੂੰ ਘਰ ਲੈ ਗਏ ਤੇ ਪਿਆਰਿਓ ਲੰਗਰ ਪ੍ਰਸ਼ਾਦ ਛਕਾਇਆ, ਜਲ ਕਰਮ ਕਰਕੇ ਉਹਦੇ ਪੈਰ ਧੋਤੇ, ਚਰਨ ਧੋਤੇ, ਚਰਨਾਂ ਧੂੜ ਮੱਥੇ ਨੂੰ ਲਾਈ, ਤੂੰ ਮੇਰੇ ਗੁਰੂ ਦੇ ਦਰ ਤੋਂ ਆਇਆ। ਲੰਗਰ ਪ੍ਰਸ਼ਾਦ ਛਕਾਇਆ। ਸਿੱਖ ਥੱਕਿਆ ਸੀ, ਉਹ ਆਰਾਮ ਕਰਨ ਲੱਗ ਪਿਆ। ਨਿਤਨੇਮ ਕਰਕੇ ਆਰਾਮ ਕੀਤਾ। ਅਗਲਾ ਦਿਨ ਚੜ੍ਹਿਆ, ਅੰਮ੍ਰਿਤ ਵੇਲੇ ਸਿੱਖ ਨੇ ਇਸ਼ਨਾਨ ਕੀਤਾ ਖੂਹ ਤੇ, ਤੇ ਨਿਤਨੇਮ ਕੀਤਾ ਤੇ ਬਾਬੇ ਆਦਮ ਦੀ ਘਰਵਾਲੀ ਨੇ ਪ੍ਰਸ਼ਾਦਾ ਤਿਆਰ ਕੀਤਾ। ਸਿੱਖ ਨੇ ਛਕਿਆ ਤੇ ਲੱਗਾ ਅਰਦਾਸ ਕਰਨ। ਉਹ ਸਿੱਖ ਕਹਿਣ ਲੱਗਾ, ਮੈਂ ਰਾਤ ਦਾ ਤੁਹਾਡੇ ਘਰ ਆਇਆ ਤੇ ਘਰ ਦੀ ਰੌਣਕ, ਕੋਈ ਪੋਤਾ ਕੋਈ ਪੋਤੀ। ਤੇ baba aadam ਵੀ ਰੋਣ ਲੱਗ ਪਏ ਤੇ ਘਰ ਵਾਲੀ ਵੀ ਰੋਣ ਲੱਗ ਪਈ। ਕਹਿਣ ਲੱਗੇ, ਪੋਤਾ ਪੋਤੀ ਤੇ ਤਾਂ ਹੋਵੇ ਜੇ ਪੁੱਤ ਹੋਵੇ, ਸਾਡੇ ਤੇ ਪੁੱਤਰ ਹੀ ਨਹੀਂ ਹੈ। ਕਹਿਣ ਲੱਗਾ, ਤੁਸੀਂ ਕੁਛ ਕਰਿਆ ਨਹੀਂ, ਤੁਸੀਂ ਕਿਤੇ ਗਏ ਨਹੀਂ, ਕੋਈ ਗੁਰੂ ਪੀਰ ਮਨਾਇਆ ਨਹੀਂ? baba aadam ਕਹਿਣ ਲੱਗੇ, ਅਸੀਂ ਛੱਡਿਆ ਹੀ ਨਹੀਂ, ਅਸੀਂ ਤਾਂ ਹੁਣ ਥੱਕ ਗਏ ਹਾਂ, ਹੁਣ ਤੇ ਹਾਰ ਗਏ ਹਾਂ, ਹੁਣ ਤੇ ਉਮਰ ਵੀ ਇੰਨੀ ਹੋ ਗਈ ਹੈ। ਉਹ ਰੰਗਿਆ ਸਿੱਖ ਸੀ ਗੁਰੂ ਰਾਮਦਾਸ ਮਹਾਰਾਜ ਦਾ ਪਿਆਰਾ। ਉਹ ਕਹਿਣ ਲੱਗਾ, ਸਾਰੇ ਦਰਾਂ ਤੋਂ ਥੱਕ ਗਏ ਹੋ, ਅੱਕ ਗਏ ਹੋ, ਪਰ ਇੱਕ ਦਰ ਹੈ ਜਿਸ ਦਰ ਤੋਂ ਕੋਈ ਖਾਲੀ ਨਹੀਂ ਗਿਆ। ਬਿਰਥਾ ਕੋਇ ਨਾ ਜਾਏ ਜੇ ਆਵੇ ਤੁਧ ਇੱਕ ਦਰ ਹੈ ਜਿਹਦੀ ਬਾਬਤ ਬਚਨ ਆਉਂਦਾ ਹੈ, ਜੋ ਮੰਗੇ ਠਾਕੁਰ ਉਹ ਦਰ ਕਿਹੜਾ?
ਆਹੇ। ਆਪਣੇ ਤੇ।
ਮੇਰੇ ਗੁਰੂ ਰਾਮਦਾਸ ਦਾ ਦਰ, ਤੁਸੀਂ ਉੱਥੇ ਜਾਓ। ਤੇ ਪਿਆਰਿਓ, ਉਹ baba aadam ਸਿੱਖ ਜਾਗ ਲਗਾ ਕੇ ਚਲਾ ਗਿਆ। ਜਾਗ ਲੱਗ ਜਾਵੇ ਤੇ ਗੱਲ ਬਣ ਜਾਂਦੀ ਹੈ। ਦੁੱਧ ਓਨਾ ਚਿਰ ਦੁੱਧ ਹੀ ਰਹਿੰਦਾ ਹੈ, ਤੇ ਜੇ ਇੱਕ ਜਾਗ ਲੱਗ ਜਾਵੇ ਦੁੱਧ ਚੋਂ ਦਹੀਂ, ਦੁੱਧ ਚੋਂ ਮੱਖਣ, ਦੁੱਧ ਚੋਂ ਘਿਓ, ਤੇ ਕਿੰਨਾ ਕੁਛ ਨਿਕਲਦਾ ਹੈ। ਇਸੇ ਤਰ੍ਹਾਂ ਪਿਆਰਿਓ, ਜਦੋਂ ਕੋਈ ਰੰਗੀ ਰੂਹ ਮਿਲ ਜਾਂਦੀ ਹੈ ਨਾ, ਫਿਰ ਕਰਮਾਂ ਦੀ ਰੇਖਾ ਵੀ ਬਦਲ ਜਾਂਦੀ ਹੈ, ਫਿਰ ਰੇਖ ਵਿੱਚ ਮੇਖ ਵੱਜ ਜਾਂਦੀ ਹੈ, ਕਿਉਂਕਿ ਜਿਸ ਕੇ ਅੰਤਰ ਤਿਸ ਕੀ ਸੀਖ ਕਹਿਣ ਲੱਗਾ, ਤੁਸੀਂ ਰਾਮਦਾਸ ਮਹਾਰਾਜ ਦੇ ਦਰ ਤੇ ਜਾਓ।
ਵਸੈ ਨਿਰੰਕਾਰ ਤਰੈ ਸੰਸਾਰ।
ਤੇ ਪਿਆਰਿਓ, ਜਿੰਨਾ ਕੁ ਦਾਨ ਪੁੰਨ ਕਰ ਸਕਦੇ ਸੀ ਨਾ, ਦਾਨ ਪੁੰਨ ਕਰਕੇ ਕੁਝ ਮਾਇਆ ਨਾਲ ਲੈ ਕੇ, ਜਿਹੜਾ ਘਰ ਸੀ ਉਹ ਗੁਆਂਢੀਆਂ ਨੂੰ ਦੇ ਕੇ ਵੀ ਜੇ ਅਸੀਂ ਆ ਗਏ ਤਾਂ ਠੀਕ ਹੈ, ਨਹੀਂ ਤੇ ਤੁਸੀਂ ਰੱਖਿਓ। ਤੇ ਚੱਲ ਪਏ ਪਿਆਰਿਓ ਅੰਮ੍ਰਿਤਸਰ ਸਾਹਿਬ। ਪਤੀ ਪਤਨੀ ਦੋਨੋਂ ਭੁੱਚੋਂ ਤੋਂ ਚੱਲ ਕੇ ਪਹੁੰਚ ਗਏ ਨੇ ਰਾਮਦਾਸ ਨਗਰੀ, ਮੇਰੇ ਗੁਰੂ ਰਾਮਦਾਸ ਸੋਢੀ ਸੁਲਤਾਨ ਪਾਤਸ਼ਾਹ। ਤੇ ਅਗਲੇ ਬੰਨੇ ਸੰਗਤਾਂ ਜੁੜੀਆਂ, ਦੀਵਾਨ ਸਜਿਆ ਤੇ ਦੀਵਾਨ ਵਿੱਚ ਇਸੇ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਦੀ ਸੋਭਾ ਹੋ ਰਹੀ ਹੈ। ਰਬਾਬੀ ਕੀਰਤਨ ਕਰਦੇ ਪਏ ਨੇ, ਉਹ ਸ਼ਬਦ ਪੜ੍ਹਦੇ ਪਏ ਨੇ। ਤੇ ਆਓ ਆਪਾਂ ਵੀ ਕਰੀਏ ਗੁਰੂ ਰਾਮਦਾਸ ਮਹਾਰਾਜ ਦੀ ਸੋਭਾ ਸਾਰੇ ਮਿਲ ਕੇ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ,
ਜਿਨ ਸਿਰਿਆ ਤਿਨੈ ਸਵਾਰਿਆ,
ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ
ਤਿਨੈ ਸਵਾਰਿਆ।
ਧੰਨ ਧੰਨ ਰਾਮਦਾਸ ਗੁਰ,
ਹਾਂ,
ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ
ਰਾਮਦਾਸ ਗੁਰ,
ਧੰਨ ਧੰਨ ਰਾਮਦਾਸ ਗੁਰ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਤਾਰਿਆ।
ਆਪ ਸਿਰਜਣਹਾਰੇ ਤਾਰਿਆ।
ਪੂਰੀ ਹੋਈ ਕਰਾਮਾਤ, ਆਪ
ਸਿਰਜਣਹਾਰੇ ਤਾਰਿਆ, ਆਪ ਸਿਰਜਣਹਾਰੇ ਤਾਰਿਆ।
ਸਿੱਖੀ ਅਤੇ ਸੰਗਤੀ ਪਾਰਬ੍ਰਹਮ ਕਰ ਨਮਸਕਾਰਿਆ। ਪਾਰਬ੍ਰਹਮ ਕਰ ਨਮਸਕਾਰਿਆ।
ਸਿੱਖੀ ਅਤੇ
ਸੰਗਤੀ ਕਰ ਨਮਸਕਾਰਿਆ।
ਪਾਰਬ੍ਰਹਮ
ਪਾਰਬ੍ਰਹਮ ਕਰ ਨਮਸਕਾਰਿਆ।
ਜਿਨ ਸਿਰਿਆ ਤਿਨੈ ਸਵਾਰਿਆ।
ਜਿਨ ਸਿਰਿਆ ਤਿਨੈ ਸਵਾਰਿਆ।
ਧੰਨ ਧੰਨ ਰਾਮਦਾਸ ਗੁਰ।
ਧੰਨ ਧੰਨ ਰਾਮਦਾਸ ਗੁਰ। ਧੰਨ ਧੰਨ ਰਾਮਦਾਸ ਗੁਰ। ਧੰਨ ਧੰਨ ਰਾਮਦਾਸ ਗੁਰ। ਅਟਲ ਅਥਾਹੁ ਅਤੋਲ ਤੂੰ, ਤੇਰਾ ਅੰਤ ਨ ਪਾਰਾਵਾਰਿਆ। ਅੰਤ ਨ ਪਾਰਾਵਾਰਿਆ।
ਅਟਲ ਅਥਾਹੁ
ਅਤੋਲ ਤੂੰ,
ਤੇਰਾ ਅੰਤ ਨ ਪਾਰਾਵਾਰਿਆ।
ਤੇਰਾ ਅੰਤ ਨ ਪਾਰਾਵਾਰਿਆ।
ਜਿਨੀ ਤੂੰ ਸੇਵਿਆ
ਭਾਉ ਕਰ, ਸੇ ਤੁਧ ਪਾਰ ਉਤਾਰਿਆ। ਸੇ ਤੁਧ ਪਾਰ ਉਤਾਰਿਆ। ਲਾਭ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਫਰ ਵਾਰਿਆ। ਧੰਨ ਸੋ ਤੇਰਾ ਥਾਨ ਹੈ, ਤੇਰਾ ਥਾਨ ਹੈ। ਧੰਨ ਸੋ ਤਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ ਕਾਰੀਆ, ਪੈਸ ਕਾਰੀਆ।
ਤਨ ਸੋ ਤੇਰਾ
ਥਾਨ ਹੈ, ਸੱਚ ਤੇਰਾ ਪੈਸ ਕਾਰੀਆ, ਸੱਚ ਤੇਰਾ ਪੈਸ ਕਾਰੀਆ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ,
ਗੁਰ ਅਮਰ ਤੂੰ
ਵਿਚਾਰਿਆ।
ਗੁਰ ਡਿਠਾ ਤਾਂ ਮਨ ਸਦਾ
ਰਿਆ, ਗੁਰ ਡਿਠਾ ਤਾਂ ਮਨ ਸਦਾ ਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ।
ਜਿਨ ਸੇਵਿਆ ਤਿਨੈ ਸਵਾਰਿਆ, ਜਿਨ ਸੇਵਿਆ ਤਿਨੈ ਸਵਾਰਿਆ।
ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ,
ਧੰਨ ਧੰਨ ਰਾਮਦਾਸ ਗੁਰ,
ਧੰਨ ਧੰਨ ਰਾਮਦਾਸ ਗੁਰ, ਰਾਮਦਾਸ ਗੁਰ।
ਨਮਸਕਾਰ ਕੀਤੀ, ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ। ਮਹਾਰਾਜ ਕਹਿਣ ਲੱਗੇ, ਸੇਵਾ ਕਰੋ, ਕਿਉਂਕਿ ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾ ਕੀ
ਸੇਵਾ ਲਾਗੈ।
ਸੇਵਾ ਲਾਗੈ। ਗੁਰੂ ਅਮਰਦਾਸ ਮਹਾਰਾਜ ਦਾ ਬਚਨ ਹੈ, ਗੁਰ ਸੇਵਾ ਤੇ ਸੁਖ
ਊਪਜੈ।
ਕੋਲੇ ਦੀਆਂ ਖਾਨਾਂ, ਸੋਨੇ ਦੀਆਂ ਖਾਨਾਂ, ਤੇਲ ਦੀਆਂ ਖਾਨਾਂ, ਹੀਰੇ ਮੋਤੀਆਂ ਦੀਆਂ ਖਾਨਾਂ, ਸੁੱਖਾਂ ਦੀਆਂ ਵੀ ਖਾਨਾਂ ਨੇ। ਦੋ ਹੀ ਖਾਨਾਂ ਨੇ, ਇੱਕ ਸੇਵਾ ਤੇ ਦੂਜਾ ਸਿਮਰਨ। ਸੇਵਾ ਦੀ ਬਾਬਤ ਬਚਨ ਹੈ, ਗੁਰ ਸੇਵਾ ਤੇ ਸੁਖ
ਊਪਜੈ।
ਸੁੱਖ ਇੱਥੋਂ ਪੈਦਾ ਹੁੰਦੇ ਆ ਭਾਈ। ਤੇ ਸਿਮਰਨ ਦੀ ਬਾਬਤ ਬਚਨ ਹੈ, ਸਿਮਰੋ ਸਿਮਰ ਸਿਮਰ ਸੁਖ
ਪਾਵੋ।
ਬਸ ਲੱਗ ਗਏ, ਘਰ ਲੈ ਲਿਆ, ਜੰਗਲ ਵਿੱਚ ਜਾਣਾ, ਲੱਕੜਾਂ ਵੱਢ ਕੇ ਲਿਆਉਣੀਆਂ, ਖੂਹ ਤੋਂ ਜਲ ਲੈ ਕੇ ਆਉਣਾ, ਬੀਬੀ ਨੇ ਲੰਗਰ ਵਿੱਚ ਸੇਵਾ ਕਰਨੀ, ਬਰਤਨਾਂ ਦੀ ਸੇਵਾ, ਝਾੜੂ ਦੀ ਸੇਵਾ। ਗੁਰੂ ਨਾਨਕ ਸਾਹਿਬ ਦੇ ਘਰ ਤਿੰਨ ਸੇਵਾ ਮਹਾਨ ਹੈ। ਪਹਿਲੀ ਝਾੜੂ ਦੀ ਸੇਵਾ। ਮਹਾਂਪੁਰਖ ਬਚਨ ਕਰਦੇ, ਜਿਵੇਂ ਜਿਵੇਂ ਸਿੱਖ ਗੁਰੂ ਦੇ ਦਰ ਤੇ ਝਾੜੂ ਫੇਰਦਾ ਹੈ ਨਾ, ਜਿਵੇਂ ਜਿਵੇਂ ਝਾੜੂ ਦੇ ਦੰਦੇ ਘਸਦੇ ਨੇ, ਉਵੇਂ ਉਵੇਂ ਸਿੱਖ ਦੇ ਬੁਰੇ ਕਰਮ ਘਸਦੇ ਨੇ। ਗੱਜ ਕੇ ਆਖੋ ਸਤਿਨਾਮ
ਵਾਹਿਗੁਰੂ।
ਤੇ ਦੂਜੀ ਸੇਵਾ ਮਹਾਨ ਹੈ ਗੁਰੂ ਦੇ ਘਰ ਦੀ, ਗੁਰੂ ਨਾਨਕ ਸਾਹਿਬ ਦੇ ਘਰ ਦੀ, ਬਰਤਨਾਂ ਦੀ ਸੇਵਾ, ਜੂਠੇ ਬਰਤਨਾਂ ਦੀ ਸੇਵਾ। ਤੇ ਤੀਸਰੀ ਸੇਵਾ ਜੋੜਿਆਂ ਦੀ ਸੇਵਾ, ਸੰਗਤ ਦੇ ਜੋੜਿਆਂ ਦੀ ਸੇਵਾ। ਭਾਗਾਂ ਵਾਲੇ ਨੇ ਜਿਹੜੇ ਕਰਦੇ ਨੇ ਸੇਵਾ, ਉਹਦੀ ਕਿਰਪਾ ਬਿਨਾਂ ਕਿੱਥੇ ਹੁੰਦੀ ਹੈ ਸੰਗਤ ਜੀ। ਸਰਬੰਗ ਸਾਚਾ ਏਕ ਹੈ, ਦੂਜਾ ਨਾਹੀ ਤਾਂ ਕੀ ਸੇਵਾ ਜਾਂ ਕੋ ਨਦਰ ਕਈ ਵਾਰ ਬੰਦਾ ਸੋਚਦਾ ਹੀ ਰਹਿ ਜਾਂਦਾ ਤੇ ਦੂਸਰਾ ਲਾਹਾ ਲੈ ਜਾਂਦਾ।
ਕੋਏ, ਸੋ ਕਰੇ ਕਰੇ।
ਕਈ ਵਾਰ ਬੰਦਾ ਪਲਾਨ ਹੀ ਬਣਾਉਂਦਾ ਰਹਿੰਦਾ ਜੀ, ਘਰ ਵਿੱਚ ਅਖੰਡ ਪਾਠ ਸਾਹਿਬ ਕਰਾਵਾਂਗੇ, ਸੁਖਮਨੀ ਸਾਹਿਬ ਕਰਾਵਾਂਗੇ, ਗੁਰਦੁਆਰਾ ਸਾਹਿਬ ਲੰਗਰ ਕਰਾਵਾਂਗੇ, ਅਸੀਂ ਜਾਵਾਂਗੇ। ਕਈ ਵਾਰ ਸੋਚਦੇ ਰਹਿ ਜਾਂਦੇ ਐ ਤੇ ਜਿਨ੍ਹਾਂ ਦੀ ਕਿਰਪਾ ਹੁੰਦੀ ਉਹ ਲਾਹਾ ਲੈ ਜਾਂਦੇ ਐ। ਹੁਣ ਸੇਵਾ ਵਿੱਚ ਲੱਗ ਗਏ, ਇੰਨੀ ਸੇਵਾ, ਇੰਨੀ ਸੇਵਾ, ਇੰਨੀ ਸੇਵਾ, ਨਾ ਦਿਨ ਦਾ ਪਤਾ ਨਾ ਰਾਤ ਦਾ। ਅਸਲ 'ਚ ਸੇਵਾ ਹੈ ਹੀ ਉਹ ਹੈ, ਆਪ ਗਵਾਏ
ਸੇਵਾ ਕਰੇ,
ਆਪ ਗਵਾਏ, ਆਪਾ ਭਾਵ ਰਹੇ ਹੀ ਨਾ, ਮੈਂ ਵੀ ਕੁਝ ਹਾਂ, ਇਸ ਭਾਵਨਾ ਨਾਲ ਜਿਹੜੇ ਸੇਵਾ ਕਰਦੇ ਆ ਨਾ, ਤਾਂ ਕਿਛ ਪਾਏ। ਜਪਜੀ ਸਾਹਿਬ ਚ ਮਹਾਰਾਜ ਕਹਿੰਦੇ, ਜਿਨ ਸੇਵਿਆ ਤਿਨ ਚਲੋ ਕੁਝ ਲੱਕੜਾਂ ਘਰ ਰੱਖ ਲੈਣੀਆਂ, ਕੁਝ ਲੰਗਰ 'ਚ।
ਪਾਇਆ ਮਾਨ।
ਅੱਜ ਬਰਸਾਤਾਂ ਲੱਗ ਗਈਆਂ ਨੇ, ਝੜੀ ਲੱਗ ਗਈ ਹੈ ਸਾਵਣ ਦੀ, ਤੇ ਜਿਹੜੀਆਂ ਲੰਗਰ ਵਿੱਚ ਲੱਕੜਾਂ ਸਾਨੂੰ ਵੱਧ ਗਈਆਂ ਨੇ, ਸੋਚਿਆ ਜਿਹੜੀਆਂ ਘਰ ਪਈਆਂ ਨੇ ਉਹ ਵੀ ਲੰਗਰ ਵਿੱਚ ਲਿਆ ਕੇ ਪਾ ਦਈਏ, ਕਿਤੇ ਮਹਾਰਾਜ ਦਾ ਲੰਗਰ ਮਸਤਾਨਾ ਨਾ ਹੋ ਜਾਵੇ। ਵਿਰਲੇ ਵਿਰਲੇ ਭਾਗਾਂ ਵਾਲੇ ਹੁੰਦੇ ਨੇ ਜਿਨ੍ਹਾਂ ਦੀ ਕਿਰਪਾ, ਜਿਹੜੇ ਗੁਰੂ ਘਰ ਦੇ ਬਾਰੇ ਸੋਚਦੇ ਨੇ। ਨਹੀਂ ਤੇ ਹਰ ਬੰਦਾ ਪਤਾ ਕੀ ਸੋਚਦਾ, ਇੱਥੇ ਕਿਹੜਾ ਘਾਟਾ ਹੈ, ਬਥੇਰੇ ਪੈਸੇ ਆਉਂਦੇ ਨੇ ਗੋਲਕ ਦੇ ਵਿੱਚ। ਗੱਜ ਕੇ ਆਖੋ ਸਤਿਨਾਮ ਬੰਦਾ ਆਪਣੇ ਘਰ ਨਾ ਕਮਰੇ ਚੋਂ ਬਾਅਦ ਚ ਨਿਕਲਦਾ ਤੇ ਪਹਿਲਾਂ ਸਾਰੀਆਂ ਲਾਈਟਾਂ ਤੇ ਸਾਰਾ ਕੁਝ ਬੰਦ ਕਰਦਾ।
ਵਾਹਿਗੁਰੂ।
ਤੇ ਗੁਰੂ ਘਰ ਕਈ ਵਾਰ ਬੰਦਾ ਕਮਰਾ ਲੈਂਦਾ, ਮੈਂ ਇਹ ਅੱਖੀ ਦੇਖੀ ਗੱਲ ਦੱਸਦਾ, ਕਮਰਾ ਲੈ ਲੈਣਾ ਤੇ ਜਦੋਂ ਬਾਹਰ ਆਉਣਾ ਤੇ ਏਸੀ ਛੱਡ ਕੇ ਹੀ ਆ ਜਾਣਾ ਵੀ ਠੰਡਾ ਹੋ ਜਾਏਗਾ। ਇਹ ਨਹੀਂ ਸੋਚਣਾ ਕਿ ਏਸੀ ਦੀ ਜਿਹੜੀ ਖਰਚਾ ਕੁਝ, ਉਹ ਇਹ ਸੋਚਦੇ ਨੇ ਕਿ ਇੱਥੇ ਕਿਹੜਾ ਘਾਟਾ ਕਿਸੇ ਗੱਲ ਦਾ। ਮਹਾਂਪੁਰਖ ਬਚਨ ਕਰਦੇ ਨੇ, ਘਰ ਵਿੱਚ 10 ਥਾਲੀਆਂ ਲਾਈਆਂ ਹੋਣ ਨਾ 10, ਤੇ ਬੰਦਾ 10 ਸਾਲ ਉਹਨਾਂ ਨਾਲ ਕੱਢ ਲੈਂਦਾ। ਤੇ ਗੁਰੂ ਘਰ ਕੋਈ ਵਿਰਲਾ ਹੀ ਹੁੰਦਾ ਜਿਹੜਾ ਬਰਤਨਾਂ ਨੂੰ ਪਿਆਰ ਨਾਲ ਇੱਧਰ ਉੱਧਰ ਰੱਖਣੀ ਤੇ ਐ ਚੱਕ ਚੱਕ ਕੇ ਵੱਜਦਾ।
ਘਰ ਵਿੱਚ ਕੋਈ ਜੂਠਾ ਬਰਤਨ ਪਿਆ ਹੋਵੇ ਨਾ, ਤੇ ਬੰਦਾ ਉਸੇ ਵੇਲੇ ਰਸੋਈ 'ਚ ਛੱਡਦਾ ਤੇ ਜਾਂ ਕਿਸੇ ਨੂੰ ਕਹਿੰਦਾ। ਤੇ ਗੁਰੂ ਘਰ ਕਈ ਵਾਰ ਬਰਤਨ ਕਈ ਕਈ ਦਿਨ ਪਏ ਰਹਿੰਦੇ ਨੇ ਕਮਰਿਆਂ ਦੇ ਵਿੱਚ, ਖਾਸ ਤੌਰ ਤੇ ਜਿੱਥੇ ਰਿਹਾਇਸ਼ੀ ਕਮਰੇ ਹੁੰਦੇ ਨੇ, ਜਿੱਥੇ ਸਰਾਵਾਂ ਬਣੀਆਂ ਹੁੰਦੀਆਂ ਨੇ। ਬਈ ਵਿਚਾਰ ਵਾਲੀ ਗੱਲ ਹੈ। ਜਿਹੜਾ ਗੁਰੂ ਘਰ ਬਾਰੇ ਸੋਚਦਾ ਹੈ ਨਾ, ਦਾਸ ਬੇਨਤੀ ਕਰਦਾ, ਫਿਰ ਗੁਰੂ ਨਾਨਕ ਉਸ ਦੇ ਘਰ ਬਾਰੇ ਸੋਚਦੇ ਨੇ। ਜਿਹੜਾ ਗੁਰੂ ਬਾਰੇ ਸੋਚਦਾ, ਫਿਰ ਗੁਰੂ ਉਸ ਸਿੱਖ ਦੇ ਬਾਰੇ ਸੋਚਦੇ ਨੇ। ਗੱਜ ਕੇ ਆਖੋ ਸਤਨਾਮ ਸਮਾਂ ਸਮਾਪਤ ਹੋ ਰਿਹਾ ਹੈ ਪਿਆਰਿਓ।
ਵਾਹਿਗੁਰੂ।
ਲੱਕੜਾਂ ਲਿਆ ਕੇ ਪਾਈਆਂ, ਫੇਰ ਕਾਬਲ ਤੋਂ ਸੰਗਤਾਂ ਆਈਆਂ। ਬਰਸਾਤ ਹੈ ਤੇ ਠੰਡ ਦਾ ਮੌਸਮ ਹੋ ਗਿਆ। ਉਧਰੋਂ ਸੰਗਤਾਂ ਵਿੱਚ ਬਜ਼ੁਰਗ ਨੇ ਤੇ ਬੱਚੇ ਨੇ, ਇਸ਼ਨਾਨ ਕਰਦੇ ਨੇ ਤੇ ਠੰਡ ਬੜੀ ਲੱਗ ਰਹੀ ਹੈ। ਤੇ ਘਰ ਵਾਲੀ ਕਹਿਣ ਲੱਗੀ, ਜੀ ਕੁਛ ਕਰੋ। ਕਰ ਕੀ ਸਕਦੇ ਆ? ਸਰੋਵਰ ਅਜੇ ਕੱਚਾ ਹੀ ਸੀ, ਕਿਉਂਕਿ ਗੁਰੂ ਰਾਮਦਾਸ ਜੀਆਂ ਨੇ ਕੱਚਾ ਤੇ ਪੱਕਾ ਫਿਰ ਗੁਰੂ ਅਰਜਨ ਦੇਵ ਸਾਹਿਬ ਜੀਆਂ ਨੇ ਕਰਵਾਇਆ। ਕਹਿਣ ਲੱਗੀ, ਜਿਹੜੀਆਂ ਘਰ ਲੱਕੜਾਂ ਪਈਆਂ ਨੇ ਉਹ ਵੀ ਲੈ ਕੇ ਪਾਓ। ਲਿਆ ਕੇ ਲੱਕੜਾਂ ਸਰੋਵਰ ਦੇ ਕਿਨਾਰੇ ਅੱਗ ਬਾਲ ਦਿੱਤੀ ਪਿਆਰਿਓ, ਅੱਗ। ਤੇ ਸੰਗਤਾਂ ਨਾਲੇ ਅੱਗ ਸੇਕਦੀਆਂ ਨੇ ਤੇ ਨਾਲੇ ਅਸੀਸਾਂ ਦਿੰਦੀਆਂ ਨੇ, ਹੇ ਗੁਰੂ ਰਾਮਦਾਸ, ਜਿਹੜੇ ਵੀ ਸਿੱਖ ਨੇ ਆ ਸੇਵਾ ਕੀਤੀ ਹੈ ਨਾ, ਤੇ ਮਹਾਰਾਜ ਉਹਦੀਆਂ ਭਾਵਨਾਵਾਂ ਪੂਰੀਆਂ ਕਰ ਦਿਓ। ਸੰਗਤ ਦੀ ਅਰਦਾਸ ਵਿੱਚ ਸੰਗਤ ਹਰ ਪ੍ਰਭ। ਤਾਂ ਹੀ ਤਾਂ ਮਹਾਂਪੁਰਖ ਬਚਨ ਕਰਦੇ ਨੇ, ਤੁਸੀਂ ਅਰਦਾਸ ਕਰ ਰਹੇ ਹੋ, ਜੇ ਨਹੀਂ ਸੁਣੀ ਜਾ ਰਹੀ, ਸੰਗਤ ਵਿੱਚ ਅਰਦਾਸ ਕਰਵਾਓ। ਕਿਸੇ ਕਾਰਜ ਵਿੱਚ ਦੇਰੀ ਲੱਗ ਰਹੀ ਹੈ, ਕੁਛ ਦਾਤ ਹੈ, ਕੋਈ ਪ੍ਰੋਬਲਮ ਚੱਲ ਰਹੀ ਹੈ, ਨਹੀਂ ਸੁਣੀ ਜਾ ਰਹੀ, ਸੰਗਤ ਵਿੱਚ ਅਰਦਾਸ ਕਰਵਾਓ। ਕਿਉਂ? ਸੰਗਤ ਨੂੰ ਮਹਾਰਾਜ ਨੇ ਆਪਣੇ ਨਾਲੋਂ ਇੱਕ ਦਰਜਾ ਉੱਚਾ ਰੱਖਿਆ। ਮਹਾਰਾਜ ਕਹਿੰਦੇ, ਮੈਂ 20 ਵਿਸਵੇ ਤੇ ਸੰਗਤ ਮੇਰੀ 21 ਵਿਸਵੇ।
21 ਵਿਸਵੇ।
ਹੁਣ ਜਦੋਂ ਦਿੱਤੀਆਂ ਅਸੀਸਾਂ ਤੇ ਗੁਰੂ ਰਾਮਦਾਸ ਮਹਾਰਾਜ ਆਏ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਕਹਿੰਦੇ, ਬਾਬਾ ਬੁੱਢਾ ਬਈ ਆਹ ਸੇਵਾ ਕਿੰਨੇ ਕੀਤੀ ਹੈ? ਜੀ baba aadam ਆਏ ਨੇ ਭੁੱਚੋਂ ਤੋਂ ਚੱਲ ਕੇ, ਪਤੀ ਪਤਨੀ ਬਹੁਤ ਸੇਵਾ ਕਰਦੇ ਨੇ ਮਹਾਰਾਜ। ਮਹਾਰਾਜ ਕਹਿੰਦੇ, ਬੁਲਾਓ ਬਈ, ਉਹਨਾਂ ਦੀ ਸੇਵਾ ਪ੍ਰਵਾਨ ਹੋ ਗਈ ਹੈ। ਜਦੋਂ ਬੁਲਾਇਆ ਤੇ ਮਹਾਰਾਜ ਕਹਿੰਦੇ ਨੇ, ਆਦਮ ਜੀ ਦੱਸੋ ਕੀ ਚਾਹੀਦਾ ਬਾਬਾ ਜੀ, ਕੀ ਭਾਵਨਾ ਲੈ ਕੇ ਸੇਵਾ ਕਰ ਰਹੇ ਹੋ? ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਬਚਨ ਕਰਦੇ, ਦੋ ਪ੍ਰਕਾਰ ਦੀ ਸੇਵਾ ਹੈ, ਇੱਕ ਕਾਮਨਾ ਸਹਿਤ, ਇੱਕ ਕਾਮਨਾ ਰਹਿਤ। ਇੱਕ ਸੇਵਾ ਹੁੰਦੀ ਹੈ ਮਨ ਵਿੱਚ ਕਾਮਨਾ ਲੈ ਕੇ ਕਰਨੀ, ਇੱਛਾ ਲੈ ਕੇ। ਮਹਾਂਪੁਰਖ ਬਚਨ ਕਰਦੇ, ਜਿਹੜੇ ਇੱਛਾ ਲੈ ਕੇ ਸੇਵਾ ਕਰਦੇ ਨੇ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ। ਜਿਹੜੇ ਦਾਤਾਂ ਮੁੱਖ ਰੱਖ ਕੇ ਸੇਵਾ ਕਰਦੇ ਉਹਨਾਂ ਨੂੰ ਦਾਤਾਂ ਮਿਲ ਜਾਂਦੀਆਂ ਨੇ। ਤੇ ਜਿਹੜੇ ਨਿਸ਼ਕਾਮ ਹੋ ਕੇ ਕਰਦੇ ਨੇ ਉਹਨਾਂ ਨੂੰ ਦਾਤਾ ਮਿਲ ਜਾਂਦਾ ਹੈ। ਸੇਵਾ ਕਰਤ ਤਿਸ ਕੋ ਹੋਤ
ਪ੍ਰਾਪਤ ਸੁਆਮੀ।
ਦੋਵੇਂ ਹੀ ਸੇਵਾ ਪ੍ਰਵਾਨ, ਇੱਛਾ ਰਹਿਤ ਤੇ ਇੱਛਾ ਸਹਿਤ, ਇੱਕ ਨਿਸ਼ਕਾਮ ਇੱਕ ਸਹਿਕਾਮ। ਦੱਸੋ ਕੀ ਚਾਹੀਦਾ? ਹੁਣ ਅੰਦਰ ਤੇ ਇੱਛਾ ਪੁੱਤਰ ਦੀ ਹੈ, ਪਰ ਪਿਆਰਿਓ ਅੰਦਰ ਇੱਛਾ ਹੈ ਪਰ ਮੁਖ ਤੋਂ ਬੋਲਿਆ ਨਹੀਂ ਜਾ ਰਿਹਾ, ਸ਼ਰਮ ਆ ਗਈ, ਚਿੱਟਾ ਦਾੜਾ, ਤੇ ਮਹਾਰਾਜ ਕੀ ਸੋਚਣਗੇ, ਸੰਗਤਾਂ ਕੀ ਸੋਚਣਗੀਆਂ, ਮਹਾਰਾਜ ਸਿੱਖੀ ਦੀ ਦਾਤ ਬਖਸ਼ੋ। ਅਗਲਾ ਦਿਨ ਫੇਰ ਗੁਰੂ ਰਾਮਦਾਸ ਮਹਾਰਾਜ ਜੀ ਨੇ ਬੁਲਾ ਲਿਆ। ਫੇਰ ਅੰਦਰ ਤੇ ਇੱਛਾ ਪੁੱਤਰ ਦੀ ਹੈ, ਪਰ ਪਿਆਰਿਓ ਸ਼ਰਮ ਆ ਰਹੀ ਹੈ। ਫਿਰ ਕਿਸੇ ਨੇ ਜਾ ਕੇ ਘਰ ਵਾਲੀ ਨੂੰ ਦੱਸਤਾ ਵੀ ਬੀਬੀ ਤੂੰ ਜਾ, ਮਹਾਰਾਜ ਨੇ ਤੇ ਦੋ ਬਚਨ ਕੀਤੇ, ਤੀਜੇ ਦਿਨ ਬੁਲਾਇਆ। ਫਿਰ ਬੀਬੀ ਆਈ ਤੇ ਬੀਬੀ ਨੇ ਫਿਰ ਬੇਨਤੀ ਕੀਤੀ, ਪਾਤਸ਼ਾਹ ਸਾਚੇ ਸਾਹਿਬਾ ਕਿਆ ਨਾਹੀ
ਘਰ ਤੇਰੇ,
ਕਿਰਪਾ ਕਰੋ ਪੁੱਤਰ ਦੀ ਦਾਤ ਬਖਸ਼ੋ। ਇਹ ਕੰਨ ਤਰਸ ਗਏ ਨੇ ਮਾਂ ਸ਼ਬਦ ਸੁਣਨ ਨੂੰ, ਇੱਕ ਪੁੱਤਰ ਬਖਸ਼ੋ ਮਰਨ ਤੋਂ ਪਹਿਲਾਂ। ਮਹਾਰਾਜ ਨੇ ਨੇਤਰ ਬੰਦ ਕੀਤੇ, ਖੋਲੇ, ਗੁਰੂ ਰਾਮਦਾਸ ਜੀ ਬੋਲੇ, ਕਹਿੰਦੇ ਜੀ ਹੋਰ ਮੰਗੋ ਜੋ ਮੰਗੋ, ਪੁੱਤਰ ਨਹੀਂ। ਕਿਉਂ? ਕਹਿਣ ਲੱਗੇ ਪੁੱਤਰ ਤੁਹਾਡੇ ਆਉਣ ਵਾਲੇ 7 ਜਨਮਾਂ ਤੱਕ ਨਹੀਂ ਹੈ। ਤੇ ਬੀਬੀ ਕਹਿੰਦੀ ਅਸੀਂ ਤੇ ਬੜੀ ਆਸ ਲੈ ਕੇ ਆਏ ਸੀ, ਅਸੀਂ ਤੇ ਸੁਣਿਆ ਸੀ ਕਿ ਜੋ ਮੰਗੇ ਠਾਕੁਰ। ਫੇਰ ਗੁਰੂ ਰਾਮਦਾਸ ਮਹਾਰਾਜ ਸੇਵਾ ਤੋਂ ਪ੍ਰਸੰਨ ਹੋਏ ਤੇ ਮਹਾਰਾਜ ਕਹਿਣ ਲੱਗੇ ਤੁਹਾਡੇ ਕਰਮਾਂ ਦੇ ਵਿੱਚ ਤੇ ਨਹੀਂ, ਪਰ ਤੁਸੀਂ ਗੁਰੂ ਨਾਨਕ ਸਾਹਿਬ ਦੀ ਸੇਵਾ ਕੀਤੀ ਹੈ ਤੇ ਸਾਡੇ ਘਰ 4 ਪੁੱਤਰ ਆਉਣੇ ਸਨ। ਸਾਡੇ ਘਰ ਵੱਡੇ ਪ੍ਰਿਥੀ ਚੰਦ, ਛੋਟੇ ਮਹਾਦੇਵ ਤੇ ਸਭ ਤੋਂ ਛੋਟੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ। ਅਸੀਂ ਚੌਥਾ ਪੁੱਤਰ ਤੁਹਾਨੂੰ ਦਿੰਨੇ ਆ, ਤੁਹਾਡੀ ਸੇਵਾ ਤੋਂ ਖੁਸ਼ ਹੋ ਕੇ ਉਹਦਾ ਨਾਮ ਰੱਖਿਓ ਭਾਈ ਭਗਤੂ, ਤੇ ਜਨਮ ਤੋਂ ਹੀ ਸ਼ਕਤੀਆਂ ਭਗਤੀਆਂ ਵਾਲੇ ਹੋਣਗੇ, ਉਹਦੇ ਮੱਥੇ 'ਚ ਗੁਰੂ ਨਾਨਕ ਦੀ ਮੋਹਰ ਹੋਵੇਗੀ ਤੇ ਤੁਸੀਂ ਉਹਦੀ ਸੇਵਾ ਕਰਿਓ। ਇਹ ਹੈ ਪਿਆਰਿਓ ਸੇਵਾ ਦਾ ਮਹਾਤਮ। ਪੂਰੇ ਸਾਲ ਬਾਅਦ ਪੁੱਤਰ ਪੈਦਾ ਹੋਇਆ, ਜੋ ਨਿਸ਼ਾਨੀਆਂ ਮਹਾਰਾਜ ਨੇ ਦੱਸੀਆਂ ਉਹੀ ਨਿਸ਼ਾਨੀਆਂ, ਉਹਦਾ ਨਾਂ ਰੱਖਿਆ ਭਾਈ ਭਗਤੂ। ਇਹ ਹੈ ਗੁਰੂ ਨਾਨਕ ਦੇ ਘਰ ਦੀ ਸੇਵਾ ਦਾ ਮਹਾਤਮ। ਅੱਜ ਤੁਸੀਂ ਜਾਓ, ਉਹਨਾਂ ਦੇ ਨਾਮ ਤੇ ਨਗਰ ਵਸਦਾ ਹੈ ਤਲਵੰਡੀ ਭਾਈ ਭਗਤਾ ਜੀ, ਮੋਗੇ ਦੇ ਕੋਲ ਨਗਰ ਹੈ ਪਿਆਰਿਓ। ਸਾਚੇ ਸਾਹਿਬਾ ਕਿਆ ਨਾਹੀ ਘਰ। ਭਾਵਨਾ ਚਾਹੀਦੀ ਹੈ, ਸ਼ਰਧਾ ਚਾਹੀਦੀ ਹੈ, ਗੁਰੂ ਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ ਹੈ ਪਿਆਰਿਓ। ਆਓ।